ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ। ਇਸ ਵਾਰ ਵੀ ਆਪਾਂ ਤਿਆਰ ਕੀਤਾ ਗਾ। ਜਿਹੜੀ ਪੰਜਾਬੀ ਆ, ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਅਤੇ ਉਵੇਂ ਹੀ ਪਹਿਲਾਂ ਟਰਾਇਲ ਪੈਰਾ ਬੋਲਦੇ ਤੁਹਾਨੂੰ, ਜਿਹਦੇ ਨਾਲ ਤੁਹਾਡਾ ਹੱਥ ਚੱਲ ਪਏ। ਉਸ ਤੋਂ ਬਾਅਦ ਆਪਾਂ ਤੁਹਾਨੂੰ ਢਾਈ ਮਿੰਟ ਦਾ ਪੈਰਾ ਬੋਲਾਂਗੇ, ਫਿਰ ਬ੍ਰੇਕ ਥੋੜ੍ਹੀ ਜਿਹੀ ਦੋ ਮਿੰਟ ਦੀ ਖਾਲੀ ਵੀਡੀਓ, ਜਿਹਦੇ ਜਿਹਦੇ ਵਿੱਚ ਤੁਸੀਂ ਉਹ ਪੈਰਾ ਰੀਡ ਕਰ ਲਓਗੇ, ਫਿਰ ਢਾਈ ਮਿੰਟ ਦਾ ਫੇਰ ਬੋਲਿਆ ਜਾਊਗਾ। ਅਤੇ ਇੱਕ ਫਿਰ ਪੇਪਰ ਦਾ ਪੁੱਛਦੇ ਰਹਿੰਦੇ ਆ ਬੱਚੇ ਵੀ ਕਦੋਂ ਹੋਣਾ, ਜਾਂ ਪੱਕੀ ਇਨਫੋਰਮੇਸ਼ਨ ਕੋਈ ਨਹੀਂ, ਪਰ ਇਹ ਬਹੁਤ ਟਾਈਮ ਦਾ ਸੁਣਿਆ ਹੋਇਆ ਵੀ ਪੰਜਵੇਂ ਮਹੀਨੇ ਦੇ ਵਿੱਚ ਕੋਈ ਹਲਚਲ ਹੋਣ ਦੇ ਆਸਾਰ ਹੈਗੇ ਨੇ। ਹੁਣ ਦੇਖੋ ਕੀ ਹੋਣਾ। ਅਤੇ ਵੈਸੇ ਇਹ ਆ ਵੀ ਜਿਹੜੇ ਪੇ ਕਮਿਸ਼ਨ ਲਾਗੂ ਹੋਣਾ ਸੀ, ਉਹਦਾ ਹਦਾਇਤਾਂ ਆ ਗਈਆਂ, ਉਹਦੇ ਨੋਟੀਫਿਕੇਸ਼ਨ ਆਏ ਪਏ ਨੇ, ਟੈਪ ਹੋ ਗਏ ਸਾਰੇ ਕੁਛ। ਹੁਣ ਜਿਹੜੀ ਭਰਤੀ ਹੋਣੀ ਆ, ਉਹ ਕਹਿੰਦੇ ਜਲਦੀ ਭਰਤੀ ਕਰੋ ਅਤੇ ਪੇ ਕਮਿਸ਼ਨ ਲਾਗੂ ਕਰਕੇ ਕਰੋ। ਪਰ ਇਹ ਆ ਵੀ ਪੰਜਵੇਂ ਮਹੀਨੇ 'ਚ ਦੇਖੋ ਹੁਣ ਕੀ ਹਲਚਲ ਹੁੰਦੀ ਆ। ਤੁਸੀਂ ਆਪਦੀ ਤਿਆਰੀ ਚਾਲੂ ਰੱਖੋ। ਅਤੇ ਚਲੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਅਤੇ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਣ ਲੱਗਦੇ ਹਾਂ। ਰੈਡੀ ਹੋ ਜਾਓ ਉਹਦੇ ਲਈ। ਰੈਡੀ। ਪੰਜਾਬ ਦੇ ਇਕਲੌਤੇ ਸ਼ਹਿਰ ਲੁਧਿਆਣਾ ਵਿੱਚ ਬਾਰ, ਰੈਸਟੋਰੈਂਟ ਅਤੇ ਖਾਣ ਪੀਣ ਦੀਆਂ ਦੁਕਾਨਾਂ ਨੂੰ ਰਾਤ ਦੋ ਵਜੇ ਤੱਕ ਖੁੱਲ੍ਹੇ ਰਹਿਣ ਲਈ ਪੁਲਿਸ ਕਮਿਸ਼ਨਰ ਲੁਧਿਆਣਾ ਵੱਲੋਂ ਜਾਰੀ ਇੱਕ ਹੁਕਮ ਵਿੱਚ Deputy Commissioner of Police Headquarter Ludhiana Snehdeep Sharma ਨੇ ਧਾਰਾ ਇੱਕ ਸੌ ਤਰੇਹਠ ਦੇ ਤਹਿਤ ਪ੍ਰਾਪਤ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਇਹ ਹੁਕਮ ਜਾਰੀ ਕੀਤੇ ਹਨ। ਡੰਡੀ। ਇਹਨਾਂ ਹੁਕਮਾਂ ਉੱਤੇ ਜਾਰੀ ਹੁੰਦੇ ਹੀ ਬਾਰ, ਰੈਸਟੋਰੈਂਟਾਂ ਅਤੇ ਖਾਣ ਪੀਣ ਦੀਆਂ ਦੁਕਾਨਾਂ ਚਲਾਉਣ ਵਾਲਿਆਂ ਦੇ ਚਿਹਰਿਆਂ ਉੱਤੇ ਰੌਣਕ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਅਤੇ ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗੇ ਹਾਂ। ਅਤੇ ਉਹਦੇ ਬਸ ਪਹਿਲੇ ਪੈਰੇ 'ਚ ਇੱਕ ਹੀ ਥੋੜ੍ਹਾ ਜਿਹਾ ਨਵਾਂ ਜਿਹਾ ਨਾਮ ਆ, ਹੋਰ ਬਾਕੀ ਆਸਾਨ ਪੈਰਾ। ਜਿੱਦਾਂ ਪੇਪਰ 'ਚ ਆਸਾਨ ਹੀ ਹੁੰਦੇ, ਪੇਪਰ 'ਚ ਔਖੇ ਪੈਰੇ ਨਹੀਂ ਹੁੰਦੇ। ਬਸ ਉਹਦਾ ਆਪਣਾ ਇਹ ਹੁੰਦਾ ਵੀ ਆਪਣੀ ਸਹਿਣ ਸ਼ਕਤੀ ਕਿੰਨੀ ਕੁ ਆ ਅਤੇ ਵੀ ਆਪਾਂ ਪ੍ਰੈਸ਼ਰ ਕਿੰਨਾ ਕੁ ਝੱਲ ਸਕਦੇ ਹਾਂ। ਚਲੋ, ਰੈਡੀ ਹੋ ਹੁਣ।
ਰੈਡੀ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਵੱਲੋਂ ਹਾੜ੍ਹੀ ਸੀਜ਼ਨ ਦੋ ਹਜ਼ਾਰ ਪੱਚੀ ਛੱਬੀ ਦੌਰਾਨ ਸੂਬੇ ਦੀਆਂ ਮੰਡੀਆਂ ਵਿੱਚ ਚੱਲ ਰਹੇ ਕਣਕ ਦੇ ਖਰੀਦ ਕਾਰਜਾਂ ਦਾ ਜਾਇਜ਼ਾ ਲਿਆ ਗਿਆ ਅਤੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਕਿ ਮੰਡੀਆਂ ਵਿੱਚ ਕਿਸਾਨਾਂ, ਮਜ਼ਦੂਰਾਂ, ਆੜ੍ਹਤੀਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਪੇਸ਼ ਨਾ ਆਉਣ ਦਿੱਤੀ ਜਾਵੇ। ਡੰਡੀ। ਉਹਨਾਂ ਦੱਸਿਆ ਕਿ ਹਾੜ੍ਹੀ ਸੀਜ਼ਨ ਦੋ ਹਜ਼ਾਰ ਪੱਚੀ ਛੱਬੀ ਦੌਰਾਨ ਕਣਕ ਦੀ ਖਰੀਦ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਹੈ। ਡੰਡੀ। ਮੰਡੀਆਂ ਵਿੱਚ ਕਣਕ ਦੀ ਆਮਦ ਸ਼ੁਰੂ ਵਿੱਚ ਘੱਟ ਸੀ ਅਤੇ ਹੁਣ ਆਮਦ ਵਿੱਚ ਤੇਜ਼ੀ ਆਉਣੀ ਸ਼ੁਰੂ ਹੋ ਗਈ ਹੈ। ਡੰਡੀ। ਹੁਣ ਤੱਕ ਮੰਡੀਆਂ ਵਿੱਚ ਦੋ ਪੁਆਇੰਟ ਉਨਤਾਲੀ ਲੱਖ ਮੀਟ੍ਰਿਕ ਟਨ ਕਣਕ ਦੀ ਆਮਦ ਹੋ ਚੁੱਕੀ ਹੈ। ਡੰਡੀ। ਸਰਦਾਰ ਬਰਸਟ ਨੇ ਕਿਹਾ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਮੰਡੀਆਂ ਵਿੱਚ ਕਿਸਾਨਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ ਇਸ ਲਈ ਪੂਰੇ ਪ੍ਰਬੰਧ ਕੀਤੇ ਗਏ ਹਨ। ਡੰਡੀ। ਮੰਡੀਆਂ ਵਿੱਚ ਸਾਫ਼ ਸਫਾਈ, ਪੀਣ ਵਾਲੇ ਪਾਣੀ, ਪਖਾਨਿਆਂ, ਛਾਂ ਬੈਠਣ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਡੰਡੀ। ਮੰਡੀਆਂ ਵਿੱਚ ਖਰੀਦ ਪ੍ਰਬੰਧਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਮੰਡੀ ਬੋਰਡ ਦੇ ਅਫਸਰਾਂ ਦੀਆਂ ਡਿਊਟੀਆਂ ਲਗਾ ਕੇ ਖਰੀਦ ਪ੍ਰਬੰਧਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਸਮੱਸਿਆਵਾਂ ਨੂੰ ਤੁਰੰਤ ਹੱਲ ਕੀਤਾ ਜਾ ਰਿਹਾ ਹੈ। ਡੰਡੀ। ਉਹਨਾਂ ਦੱਸਿਆ ਕਿ ਪੰਜਾਬ ਮੰਡੀ ਬੋਰਡ।
ਹਾਂਜੀ, ਰੈਡੀ ਹੋ ਜਾਓ। ਰੈਡੀ। ਇੱਕ ਆਦਮੀ ਨੂੰ ਕੁਝ ਸਮਾਨ ਦੀ ਲੋੜ ਸੀ ਡੰਡੀ। ਸਮਾਨ ਲੈ ਉਹ ਆਪਣੇ ਘਰ ਆ ਗਿਆ ਡੰਡੀ। ਕੁਝ ਦਿਨਾਂ ਲਈ ਉਸ ਨੂੰ ਬਾਹਰ ਜਾਣਾ ਪੈ ਗਿਆ ਡੰਡੀ। ਵਾਪਸ ਆਉਣ ਉੱਤੇ ਪਤਾ ਲੱਗਾ ਕਿ ਉਹ ਸਮਾਨ ਤਾਂ ਪਹਿਲਾਂ ਹੀ ਘਰ ਪਿਆ ਸੀ ਡੰਡੀ। ਉਸ ਦੀ ਘਰਵਾਲੀ ਨੇ ਉਸ ਨੂੰ ਦੱਸਿਆ ਡੰਡੀ। ਕੋਈ ਗੱਲ ਨਹੀਂ, ਮੈਂ ਦੁਕਾਨਦਾਰ ਨੂੰ ਇੱਕ ਅੱਧੇ ਦਿਨ ਵਿੱਚ ਮੋੜ ਆਵਾਂਗਾ, ਉਹ ਬੋਲਿਆ ਡੰਡੀ। ਜਦ ਉਸ ਨੇ ਦੁਕਾਨਦਾਰ ਨੂੰ ਸਾਰੀ ਗੱਲ ਦੱਸੀ, ਉਹ ਸਰਾਸਰ ਮੁੱਕਰ ਗਿਆ ਡੰਡੀ। ਇਹ ਤਾਂ ਸਾਡੀ ਦੁਕਾਨ ਦਾ ਹੋ ਹੀ ਨਹੀਂ ਸਕਦਾ, ਇਹ ਟਰੇਡਮਾਰਕ ਆ ਤਾਂ ਮੈਂ ਦੁਕਾਨ ਵਿੱਚ ਵੜਨ ਹੀ ਨਹੀਂ ਦਿੰਦਾ ਡੰਡੀ। ਤੁਸੀਂ ਹੋਰ ਕਿਤੋਂ ਖਰੀਦਿਆ ਹੋਣਾ ਡੰਡੀ। ਤੁਹਾਨੂੰ ਭੁਲੇਖਾ ਪੈਂਦਾ ਹੈ, ਦੁਕਾਨਦਾਰ ਕਹਿਣ ਲੱਗਾ ਡੰਡੀ। ਸ਼੍ਰੀਮਾਨ ਜੀ, ਮੇਰੀ ਯਾਦਦਾਸ਼ਤ ਅਜੇ ਇੰਨੀ ਕਮਜ਼ੋਰ ਨਹੀਂ ਹੋਈ ਸੁਬਹ ਸ਼ਾਮ ਇਹੋ ਕੰਮ ਕਰੀਦਾ ਹੈ ਡੰਡੀ। ਸਾਡੀ ਦੁਕਾਨ ਕੋਈ ਨਵੀਂ ਨਹੀਂ, ਇਹ ਪੁਸ਼ਤਾਂ ਤੋਂ ਚੱਲੀ ਆ ਰਹੀ ਹੈ ਡੰਡੀ। ਇੱਥੋਂ ਇੱਕ ਵਾਰ ਕੋਈ ਚੀਜ਼ ਲੈ ਕੇ ਚਲਾ ਜਾਵੇ, ਮੁੜ ਕੇ ਮੁੜਦੀ ਨਹੀਂ, ਗਈ ਸੋ ਗਈ ਡੰਡੀ। ਇਹ ਇਸ ਦਾ ਦਸਤੂਰ ਹੈ ਡੰਡੀ। ਇੱਥੇ ਹਰ ਰੋਜ਼ ਬੰਦਿਆਂ ਨਾਲ ਹੀ ਵਾਹ ਪੈਂਦਾ ਹੈ, ਚੰਗੇ ਬੁਰੇ ਦੀ ਚੰਗੀ ਤਰ੍ਹਾਂ ਪਰਖ ਹੈ ਡੰਡੀ। ਅੱਛਾ। ਉਸ ਨੇ ਬੜੀ ਸੂਝ-ਬੂਝ ਨਾਲ ਦੁਕਾਨਦਾਰ ਦੇ ਹੱਥ ਸਮਾਨ ਥਮਾ ਦਿੱਤਾ ਅਤੇ ਮੁੜ ਚਲਾ ਗਿਆ ਡੰਡੀ।